ਸਵਾਗਤ ਹੈ ਤੁਹਾਡਾ, ਮੈਂ ਤੁਹਾਡਾ ਆਪਣਾ ਜਤਿੰਦਰ ਮਨਵੀ। ਲੈਂਡ ਪੂਲਿੰਗ ਪਾਲਿਸੀ ਲਗਾਤਾਰ ਪੰਜਾਬ ਸਰਕਾਰ ਦੇ ਗਲੇ ਦੀ ਹੱਡੀ ਬਣਦੀ ਜਾ ਰਹੀ ਹੈ। ਵੱਖੋ ਵੱਖ ਪਾਰਟੀਆਂ ਵੱਲੋਂ ਆਏ ਦਿਨ ਜਿਹੜਾ ਇਹਦਾ ਵਿਰੋਧ ਕੀਤਾ ਜਾ ਰਿਹਾ ਹੈ, ਸਰਕਾਰ ਨੂੰ ਘੇਰਿਆ ਜਾ ਰਿਹਾ ਹੈ। ਇਸ ਮੌਕੇ ਭਾਜਪਾ ਦੇ ਹਲਕਾ ਅਮਰਗੜ੍ਹ ਦੇ ਆਗੂ ਮੌਜੂਦ ਨੇ, ਖੜੇ ਨੇ ਵੱਡੀ ਗਿਣਤੀ ਦੇ ਵਿੱਚ, ਨਾਲ ਵਰਕਰ ਵੀ ਨੇ। ਗੱਲਬਾਤ ਕਰਦੇ ਹਾਂ ਲੈਂਡ ਪੂਲਿੰਗ ਪਾਲਿਸੀ ਨੂੰ ਲੈ ਕੇ ਕੀ ਇਹਨਾਂ ਦਾ ਮੰਨਣਾ ਹੈ। ਸਵਾਗਤ ਹੈ ਸਰ ਤੁਹਾਡਾ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਦੇਖਦੇ ਹੋ, ਅੱਜ ਲੈਂਡ ਪੂਲਿੰਗ ਪਾਲਿਸੀ ਦੀ ਗੱਲ ਕਰ ਰਹੇ ਹੋ?
ਜਿਹੜੀ ਇਹ ਲੈਂਡ ਪੂਲਿੰਗ ਪਾਲਿਸੀ ਪੰਜਾਬ ਸਰਕਾਰ ਲੈ ਕੇ ਆਈ ਆ, ਇਹ ਇੱਕ ਤਰ੍ਹਾਂ ਨਾਲ ਪੰਜਾਬ ਲੁੱਟਣ ਦੀ ਗੱਲ ਹੋ ਰਹੀ ਹੈ। ਜਿਹੜਾ ਝਾੜੂ ਪੰਜਾਬੀਆਂ ਨੇ ਪੰਜਾਬ ਦੀ ਸਫਾਈ ਲਈ ਇਹਨਾਂ ਦੇ ਹੱਥ 'ਚ ਫੜਾਇਆ ਸੀ, ਇਹ ਝਾੜੂ ਇਹ ਪੰਜਾਬ ਦਾ ਸਾਰਾ ਪੈਸਾ ਹੁਣ ਤਾਂ ਜ਼ਮੀਨ ਤੇ ਆ ਗਏ ਨੇ ਕਿ ਜ਼ਮੀਨ ਨੂੰ ਵੀ ਅਸੀਂ ਲੁੱਟ ਲਈਏ, ਜ਼ਮੀਨ ਤੇ ਵੀ ਕਰਜ਼ਾ ਚੱਕ ਲਈਏ ਤੇ ਤਾਂ ਜੋ ਆਉਣ ਵਾਲੀ ਜਿਹੜੀ 27 ਦੀਆਂ ਚੋਣਾਂ ਨੇ ਉਹਦੇ ਵਿੱਚ ਇਹ ਕਿਤੇ ਖੜਦੇ ਹੋ ਜਾਣ, ਕਿਉਂਕਿ ਅੱਜ ਦਾ ਟਾਈਮ ਤਾਂ ਆਪਾਂ ਸਾਰੇ ਜਾਣਦੇ ਹਾਂ ਕਿ ਕਰਜ਼ੇ ਦੇ ਉੱਤੇ ਜਿਹੜੀ ਇਹ ਸਰਕਾਰ ਹੈ ਇਹ ਚੱਲਦੀ ਪਈ ਹੈ ਜੀ।
ਤੇ ਕਿਸਾਨਾਂ ਦੀ ਗੱਲ ਕਰ ਰਹੇ ਹੋ, ਕਿਤੇ ਕਿਤੇ ਲੈਂਡ ਪੂਲਿੰਗ ਪਾਲਿਸੀ ਕਿਸਾਨਾਂ ਦੇ ਜਿਹੜੀ ਫੇਵਰ 'ਚ ਹੈ, ਪਰ ਸਰਕਾਰ ਭਾਜਪਾ ਵੱਲੋਂ ਤਾਂ ਜਿਹੜੇ ਕਾਨੂੰਨ ਲਿਆਂਦੇ ਗਏ ਸੀ ਤਿੰਨ, ਉਹਨਾਂ ਦੇ ਖਿਲਾਫ ਕਿੱਡਾ ਮੁਹਿੰਮ ਉਹਨਾਂ ਨੇ ਦਿੱਲੀ ਉਹ ਚੱਲਿਆ, ਉਹ ਕਿਵੇਂ ਤੁਸੀਂ ਇਹਨੂੰ ਉਹ ਕਰੋਗੇ ਕਿਸਾਨਾਂ ਨੂੰ?
ਦੇਖੋ, ਜਿਹੜੇ ਕਾਨੂੰਨ ਲਿਆਂਦੇ ਗਏ ਸੀ ਉਹ ਕਿਤੇ ਕਿਸਾਨਾਂ ਦੇ ਹੱਕ ਲਈ ਲਿਆਂਦੇ ਗਏ ਸੀ, ਪਰ ਜਦੋਂ ਕਿਸਾਨ ਵੀਰਾਂ ਵੱਲੋਂ ਉਹਨਾਂ ਦਾ ਵਿਰੋਧ ਹੋਇਆ ਤਾਂ ਸੈਂਟਰ ਦੀ ਸਰਕਾਰ ਨੇ ਬਿਨਾਂ ਕਿਸੇ ਧੱਕੇਸ਼ਾਹੀ ਦੇ ਉਹ ਕਾਨੂੰਨਾਂ ਨੂੰ ਵਾਪਸ ਲਿਆ ਹੈ। ਪਰ ਜਿਹੜੀ ਪੰਜਾਬ ਦੀ ਸਰਕਾਰ ਹੈ ਉਹ ਆਪਾਂ ਦੇਖ ਰਹੇ ਹਾਂ, ਇੱਕ ਪਾਸੇ ਤਾਂ ਸਾਡੇ ਮੁੱਖ ਮੰਤਰੀ ਸਾਹਿਬ ਕਹਿੰਦੇ ਆ ਕਿ ਕਿਸਾਨ ਆਪਣੀ ਮਰਜ਼ੀ ਨਾਲ ਆਪਣੀ ਜ਼ਮੀਨ ਦੇ ਸਕਦਾ ਹੈ ਤੇ ਦੂਜੇ ਪਾਸੇ ਉਹਨਾਂ ਦੀ ਜਿਹੜੇ ਆਫੀਸਰਸ ਨੇ ਉਹ ਕਿਸਾਨਾਂ ਨੂੰ ਨੋਟਿਸ ਭੇਜਦੇ ਆ ਕਿ ਤੁਸੀਂ ਇੱਥੇ ਕੋਈ ਡਿਵੈਲਪਮੈਂਟ ਨਹੀਂ ਕਰ ਸਕਦੇ, ਕਿ ਤੁਹਾਨੂੰ ਇਹ ਜ਼ਮੀਨ ਸਾਨੂੰ ਹੀ ਦੇਣੀ ਪਏਗੀ। ਇਹੋ ਜਿਹਾ ਮਾਹੌਲ ਬਣਾ ਰਹੇ ਨੇ ਉਹਨਾਂ ਲਈ।
ਤੇ ਕੀ ਭਾਜਪਾ ਕੀ ਸੰਘਰਸ਼ ਵਿੱਢਣ ਜਾ ਰਿਹਾ ਹੈ ਇਹ ਪਾਲਿਸੀ ਦੇ ਖਿਲਾਫ?
ਭਾਜਪਾ ਅਮਰਗੜ੍ਹ ਵੀ, ਭਾਜਪਾ ਪੰਜਾਬ, ਭਾਜਪਾ ਪੂਰੇ ਹਿੰਦੁਸਤਾਨ ਦੀ ਇਸ ਪਾਲਿਸੀ ਦਾ ਵਿਰੋਧ ਕਰਦੀ ਆ। ਅਸੀਂ ਸਾਰੇ ਭਾਜਪਾ ਦੇ ਮੈਂਬਰ, ਵਰਕਰ ਇਸ ਪਾਲਿਸੀ ਦਾ ਵਿਰੋਧ ਕਰਦੇ ਆ ਜੀ, ਔਰ ਸਾਡੇ ਕਿਸਾਨ ਵੀਰਾਂ ਦੇ ਅਸੀਂ ਹਮੇਸ਼ਾ ਨਾਲ ਖੜਾਂਗੇ, ਨਾਲ ਖੜੇ ਆ ਤੇ ਨਾਲ ਖੜਾਂਗੇ।
ਬਹੁਤ ਬਹੁਤ ਧੰਨਵਾਦ ਜੀ। ਇਹ ਸਨ ਹੀਰਾ ਆਪਣੇ ਅਮਰਗੜ੍ਹ ਤੋਂ ਜਿਹੜੇ ਭਾਜਪਾ ਦੇ ਆਗੂ ਨੇ। ਇਹਨਾਂ ਦਾ ਕਿਹਾ ਹੈ ਕਿ ਭਾਜਪਾ ਲੰਬੇ ਸਮੇਂ ਤੋਂ ਵਿਰੋਧ ਕਰਦੀ ਆ ਰਹੀ ਹੈ, ਕਿਸਾਨਾਂ ਦੇ ਹਮੇਸ਼ਾ ਹੱਕ 'ਚ ਡਟ ਕੇ ਖੜੀ ਹੈ। ਹਾਲਾਂਕਿ ਇਹਨਾਂ ਨੇ ਜਿਹੜਾ ਖੇਤੀ ਕਾਨੂੰਨਾਂ ਦਾ ਸਮਰਥਨ ਵੀ ਕੀਤਾ ਵੀ ਉਹ ਜਿਹੜੇ ਕਿਸਾਨਾਂ ਦੇ ਹਿੱਤ ਵਾਸਤੇ ਲਿਆਂਦੇ ਗਏ ਸੀਗੇ। ਤੇ ਹੁਣ ਦੇਖਣਾ ਹੋਊਗਾ ਵੀ ਇਹ ਸਰਕਾਰ ਤੇ ਕਿੰਨਾ ਕੁ ਜਿਹੜਾ ਦਬਾਅ ਹੈ ਜਿਹੜਾ ਵਿਰੋਧੀ ਪਾਰਟੀਆਂ ਪਾਉਂਦੀਆਂ ਨੇ, ਕੀ ਇਹਨਾਂ ਨੂੰ ਇਹ ਯੂ ਟਰਨ ਲੈਣਾ ਪਊ ਸਰਕਾਰ ਨੂੰ ਜਾਂ ਫਿਰ ਇਹ ਕਿਤੇ ਨਾ ਕਿਤੇ ਜਿਹੜੀ ਕਿਸਾਨਾਂ ਦੇ ਉਹ ਹਿੱਤਾਂ ਦੀ ਮਿੱਥਿਆ ਗਿਣਾਉਂਦੇ ਰਹਿਣਗੇ। ਮਨਜੀਤ ਸੋਹੀ ਨਾਲ ਜਤਿੰਦਰ ਮਨਵੀ, ਅਮਰਗੜ੍ਹ।